ਐਕਸ ਯੂ ਵੀ ਗੱਡੀ ਆ, ਬਿਆਸ ਪਿੰਡ ਕੋਲ ਆ ਜੀ।
ਜਾਂ ਤੇ ਗੱਲਾਂ ਕਰਦੇ ਹੁੰਦੇ ਵੱਜੀ ਆ।
ਬੰਦੇ ਬਚ ਗਏ ਭਾਜੀ?
ਯਾਰ ਬਚਿਆ ਨਾ ਬਚਿਆ ਵਰਗੇ ਹੀ ਆ।
ਅੱਛਾ,
ਬਹੁਤ ਜ਼ਿਆਦਾ ਸੀਰੀਅਸ ਐ, ਐਵੇਂ ਕਹਿ ਦਈਏ ਜੀ। ਸੀਰੀਅਸ ਹੈ ਉਹਦੇ ਨਾਲ।
ਆਹ ਨੰਬਰ ਆ ਗੱਡੀ ਦਾ ਵੀ,
ਮੇਰਾ ਰੋਲਾ ਪਾਤਾ ਮੈਂ ਜਦ
ਸ਼ੇਅਰ ਕਰ ਦਿਓ ਜੀ। ਆਹ ਗੱਡੀ 'ਚ ਵੱਜਾ ਕੈਂਟਰ 'ਚ। ਇਹ ਭਾਜੀ ਹੋਇਆ ਕਿੱਦਾਂ, ਪਿੱਛੇ ਲੱਗੀ?
ਆਹ ਆਹ ਗੱਡੀ ਜਿਹੜੀ ਇੱਥੇ ਖੜੀ ਸੀ ਜੀ, ਤਾਂ ਇਹ ਆਹ ਗੱਡੀ ਜਿਹੜੀ ਇੱਧਰੋਂ ਭੋਗਪੁਰ ਵੱਲੋਂ ਆਉਂਦੀ ਸੀ ਤਾਂ ਪਿੱਛੇ ਲੱਗ ਗਈ, ਤਾਂ ਹੁਣ ਟੱਕਰ ਮਾਰੀ, ਉਹ ਗਈ ਘੁਮਾ ਕੇ।
ਹੂੰ
ਬੰਦੇ ਤਾਂ ਹੁਣ ਸਾਹ ਹੌਲੀ ਹੌਲੀ, ਦੋ ਬੁੜੀਆਂ ਤਾਂ ਜ਼ਿਆਦੀਆਂ ਹੀ ਆ, ਬੁੜੀਆਂ ਦੋ
ਸੀਰੀਅਸ ਜ਼ਿਆਦਾ ਹੀ ਆ ਉਹ ਦੋ ਜਣੇ।
ਬਹੁਤ ਜ਼ਿਆਦਾ ਆ,
ਜ਼ਿਆਦਾ ਨਾ। ਇਹ ਕੀ ਨੀਂਦ ਨੂੰਦ ਆਈ ਹੋਊਗੀ?
ਉਹਦਾ ਤਾਂ ਮੁੰਡਾ ਹੀ ਇੱਥੋਂ ਅੱਖ ਉੱਖ ਹੀ ਲੱਗ ਗਈ ਆ ਬਸ ਜੀ, ਹੋਰ
ਲੱਗੀ ਹੋਗੀ, ਹੋਰ ਕੀ ਹੋ ਸਕਦਾ।
ਆਹੋ, ਨਹੀਂ ਤਾਂ ਸਿੱਧੀ ਗੱਡੀ ਕਿੱਦਾਂ।
ਬਸ ਸਿੱਧੀ ਗੱਡੀ ਚਾਂਸ ਨਹੀਂ ਹੈਗਾ, ਅੱਖ ਉੱਖ ਲੱਗ ਗਈ।
ਚਲਾਉਂਦਾ ਮੁੰਡਾ ਸੀ?
ਮੁੰਡਾ ਹੀ ਮੁੰਡਾ ਹੀ ਚਲਾਉਂਦਾ ਹੋਣਾ ਹੈ।
ਆਹ ਗੱਡੀ ਨੰਬਰ ਆ ਜੀ, ਬਿਆਸ ਪਿੰਡ ਕੋਲ ਹੋਇਆ ਇਹੋ। ਬਿਆਸ ਪਿੰਡ ਕੋਲ ਹਾਈਵੇ ਤੇ ਆ, ਅੱਡੇ ਤੇ ਹੋਇਆ। ਜੇ ਕਿਸੇ ਦੇ ਰਿਸ਼ਤੇਦਾਰੀ 'ਚ ਆ ਤਾਂ ਮੇਰਾ ਵੀਰ ਪਹੁੰਚੋ ਇੱਥੇ, ਹਨਾ। ਹਾਲਤ ਵੀ ਬੁਰੀ ਆ ਬੰਦਿਆਂ ਦੀ, ਐਂਬੂਲੈਂਸ ਲੈ ਗਈ ਆ। ਤੇ ਉਹ ਟਰੱਕ 'ਚ ਮਾਰਿਆ ਪਿੱਛੋਂ, ਜ਼ਿਆਦਾ ਅੱਖ ਉੱਖ ਲੱਗ ਗਈ ਹਨਾ। ਬਹੁਤ ਭਿਆਨਕ ਚੀਜ਼ ਆ।
ਇਹ ਜੀ ਬਿਆਸ ਪਿੰਡ ਦੇ ਕੋਲ ਆ, ਪਠਾਨਕੋਟ ਰੋਡ ਆ, ਅੱਡੇ ਦੇ ਉੱਤੇ ਹੀ ਆ ਬਿਲਕੁਲ। ਬਹੁਤ ਜ਼ਿਆਦਾ ਭਿਅੰਕਰ ਐਕਸੀਡੈਂਟ ਆ। ਤੇ ਗੱਡੀ ਨੰਬਰ ਮੈਂ ਪਾਤਾ ਆ ਤੇ ਅੱਗੇ ਤੁਸੀਂ ਸ਼ੇਅਰ ਕਰ ਦਿਓ। ਧੰਨਵਾਦ।